ਅਕਾਲੀਆਂ ਕਹਿੰਦੇ ਮਾਲਕੇ ਦੀ ਬਾਬੇ ਚੇਰ ਸਿੰਘ ਨੂੰ ਦਿੱਤੇ ਨੇ ਹਥਿਆਰ ਉਹ ਮੈਂ ਤਾਂ ਨਾਲੇ ਸੀ।
ਹੂੰ ਹੂੰ ਹੂੰ
ਇਹਨਾਂ ਨੂੰ ਕੋਈ ਨਹੀਂ ਮੰਨਦਾ ਹੈਗਾ ਵੀ ਸਿੱਖ ਨੇ, ਇਹ ਜਿਵੇਂ ਮਰਜ਼ੀ ਫੁੱਲੇ ਫਿਰੀ ਜਾਣ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਓਨਾ ਚਿਰ ਮੰਨਦੇ ਨੇ ਜਿੰਨਾ ਚਿਰ ਮਾਲਕ ਚੁੱਪ ਕੀਤੇ ਹੋਏ ਨੇ।
ਠੀਕ ਹੈ।
ਹਾਂ, ਇਹਨਾਂ ਨੂੰ ਕੀ ਰਾਈਟ ਹੈ?
ਤੇ ਆ ਆ ਫਿਰ ਦੱਸੋ, ਤੀਰ ਤੀਰ ਸੱਤ ਦਰਵ ਗ੍ਰੰਥ ਸੁਧਾਰਾ।
ਹਾਂ, ਸਿੱਖ ਨੇ ਤੀਰ ਸੱਤ ਉਧਰੋਂ ਗ੍ਰੰਥ ਹਲਾ ਸਤਲੁਜ ਦੇ ਕੰਢੇ ਤੇ,
ਅੱਛਾ ਜੀ।
ਸਤਲੁਜ ਦਾ ਕਿਨਾਰਾ ਹੀ ਹੈ ਨਾ ਨੇੜੇ,
ਅੱਛਾ, ਤੀਰ ਦਾ ਮਤਲਬ ਕਿਨਾਰਾ ਜੀ।
ਕਿਨਾਰਾ ਹੀ ਹੁੰਦਾ ਤੀਰ।
ਅੱਛਾ ਜੀ। ਤੇ ਜਿਹੜਾ ਰਵਵਾਰਾ ਹੈ, ਰਵਵਾਰੇ ਦਾ ਕੀ ਭਾਵ ਹੈ ਜੀ?
ਸਹੀ।
ਭਾਦਰਵ ਸੁਦੀ ਅਸ਼ਟਮੀ ਰਵਵਾਰਾ।
ਭਾਦੋਂ ਦਾ ਮਹੀਨਾ ਸ਼ੁਦੀ ਪੱਖ ਹੈ, ਚਾਨਣ ਪੱਖ ਹੈ, ਅਸ਼ਟਮੀ ਹੈ, ਐਤਵਾਰ ਦਾ ਦਿਨ।
ਹੂੰ ਹੂੰ ਅੱਛਾ ਜੀ।
ਜਿਹੜੇ ਰੌਲਾ ਪਾਉਂਦੇ ਨੇ ਐਤਵਾਰ ਨਹੀਂ ਸੀ ਨਾ ਉਦੋਂ,
ਹਾਂਜੀ।
ਕੋਈ ਫਾਰਮੂਲਾ ਨਹੀਂ ਹੈ ਦੁਨੀਆ ਦਾ ਜਿਹੜਾ ਐਗਜ਼ੈਕਟ ਹੋਵੇ।
ਠੀਕ ਹੈ ਜੀ।
ਜਿਹਨਾਂ ਨੇ ਫਾਰਮੂਲੇ ਬਣਾਏ ਨੇ ਉਹਨਾਂ ਨੇ ਆਪ ਕਿਹਾ ਫਾਰਮੂਲਾ ਐਗਜ਼ੈਕਟ ਨਹੀਂ ਹੈ।
ਹੂੰ ਹੂੰ
ਕਿੱਥੇ ਦਿਖਾਓ, ਕਿੱਥੇ ਲਿਖਿਆ?
ਠੀਕ ਹੈ ਜੀ।
ਕੋਈ ਫਾਰ ਜਿਹਨੇ ਫਾਰਮੂਲੇ ਬਣਾਏ ਨੇ ਉਹਦਾ ਬੰਦੇ ਨਹੀਂ ਵੀ ਐਗਜ਼ੈਕਟ ਹੈ, ਇਹ ਰੌਲਾ ਪਾਈ ਜਾਂਦੇ ਨੇ।
ਹੂੰ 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 ਹਾਂ, ਇਹਨਾਂ ਨੂੰ।
ਹਰ ਜਦੋਂ ਵੀ ਜਿੰਨੀਆਂ ਵੀ ਬਣਾਉਂਦੇ ਨੇ ਇਹ ਜਨਮ ਪੱਤਰੀਆਂ, ਇੱਕ ਇੱਕ ਦਿਨ ਦਾ ਉਹਨਾਂ ਦਾ ਉਹੀ ਫਰਕ ਹੁੰਦਾ ਆਪ ਆਪੇ।
ਹੂੰ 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 ਹੂੰ
ਥਿੱਤਾਂ ਦਾ ਤਾਂ ਬਹੁਤ ਫਰਕ ਪੈਂਦਾ, ਇੱਕ ਥਿੱਤ ਦੋ ਦਿਨ ਆ ਜਾਂਦੀ ਹੈ,
ਹੂੰ ਹੂੰ
ਇੱਕ ਤੇ ਦੋ ਦਿਨ ਆ ਜਾਂਦੀ ਹੈ, ਇੱਕ ਤੇ ਤਾਂ ਐਸੀ ਹੁੰਦੀ ਆ ਉਹ ਅੱਧਾ ਦਿਨ ਆਉਂਦੀ ਹੈ।
ਹੂੰ ਹੂੰ
ਇਹ ਇਹ ਨਕਸ਼ਤਰਾਂ ਦੇ ਹਿਸਾਬ ਨਾਲ ਚੱਲਦੀਆਂ ਨੇ।
ਨਾਲੇ ਲੀਪ ਈਅਰ 'ਚ ਕੀ ਕਰਦੇ ਆ ਫਿਰ? ਲੀਪ ਈਅਰ 'ਚ ਇਹਨਾਂ ਦਾ ਕਿਵੇਂ ਚੱਲਦਾ?
ਹੈਂ,
ਜਿਹੜਾ ਲੀਪ ਈਅਰ ਹੁੰਦਾ ਜੀ, 'ਚ ਇੱਕ ਇੱਕ ਦਿਨ ਵੱਧਦਾ, ਉਹ ਉਹਦੇ ਹਿਸਾਬ ਨਾਲ ਹੀ ਕਿਵੇਂ ਚੈੱਕ ਕਰਦੇ ਆ?
ਹੋ ਹੀ ਸਕਦਾ ਚੈੱਕ, ਉਹੀ ਤਾਂ ਮੈਂ ਕਹਿੰਦਾ।
ਹਾਂਜੀ, ਤਾਂ ਹੀ ਫਿਰ ਉਹਦੇ ਵਿੱਚ ਇਹਨਾਂ ਨੂੰ ਡਾਊਟ ਰਹੇਗਾ। ਉਹ ਤਾਂ ਹੀ ਉਹ ਕਹਿੰਦਾ ਜੀ ਮੰਗਲਵਾਰ ਸੀ, ਕੋਈ ਕਹਿੰਦਾ ਸੀ।
ਜਿਹੜਾ ਜਿਹੜਾ ਤਾਂ ਬਿਕਰਮੀ ਕੈਲੰਡਰ ਹੈ
ਹਾਂਜੀ।
ਉਹ ਤਾਂ ਲੀਪ ਈਅਰ ਹੁੰਦਾ, ਉਹ ਤਾਂ ਇਹਦੇ ਨਾਲ ਚੈੱਕ ਹੋ ਜਾਊਗਾ।
ਹੂੰ ਹੂੰ
ਪਰ ਜਿਹੜਾ ਕੋਈ ਵੀ ਕੈਲੰਡਰ ਹੈ ਬਣਾਉਂਦੇ ਆਪਾਂ, ਉਹ ਕਦੇ ਵੀ ਚੈੱਕ ਨਹੀਂ ਹੋ ਸਕਦੇ।
ਹੂੰ ਹੂੰ ਹਾਂਜੀ।
ਅਸਲ ਦੇ ਵਿੱਚ ਸੌ ਸਾਲ ਬਾਅਦ ਇੱਕ ਦਿਨ ਫਿਰ ਕਾਹਦੇ ਬਣਾਉਂਦੇ ਨੇ?
ਹੂੰ ਹੂੰ
ਲੀਪ ਈਅਰ ਦੇ ਬਾਵਜੂਦ ਵੀ
ਹੂੰ ਹੂੰ
ਸੌ ਸਾਲ ਬਾਅਦ ਫਿਰ ਇੱਕ ਦਿਨ ਵਧਾ ਲੈਂਦੇ ਨੇ।
ਠੀਕ ਹੈ। ਇਹਨਾਂ ਨੂੰ ਇਹ ਡਾਊਟ ਹੈ ਵੀ ਇਹ ਬਿਕਰਮੀ ਕੈਲੰਡਰ ਦੇ ਹਿਸਾਬ ਨਾਲ Guru ਸਾਹਿਬ ਨੇ ਲਿਖਿਆ।
ਵਿਕਰਮੀ ਕਿੱਥੇ ਆ ਉੱਥੇ? ਵਿਕਰਮੀ ਤਾਂ ਹੈ ਹੀ ਨਹੀਂ।
ਬਈ ਫਿਰ ਇੱਥੇ ਹੀ ਉਲਝ ਗਏ ਨਾ, ਬਿਕਰਮੀ ਕਰ ਲਿਆ ਤਾਂ ਫਿਰ ਜੱਦੇ ਫਿਰ ਉਲਝੇ ਹੋਏ ਹੈ ਤੇ ਪਤਾ ਨਹੀਂ ਲੱਗਦਾ ਵੀ ਅਸ਼ਟਮੀ ਕੀ ਹੈ, ਰਵਿਵਾਰਾ ਕੀ ਹੈ। ਤੇ ਇਹਨਾਂ ਗੱਲਾਂ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਭੁਲੇਖਾ, ਇਸ ਕਰਕੇ ਅੱਜ ਤਾਈਂ ਕੋਈ ਗੱਲ ਨਹੀਂ ਸਿਰੇ ਚੜ੍ਹ ਸਕੀ।
ਇਹ ਨਾ ਓਹੋ, ਇਹ ਤਾਂ ਪੇਸ਼ਾਵਰ ਆਦਮੀ ਨੇ ਭੁਲੇਖੇ ਪਾਉਣ ਦੇ, ਕਿਤੇ ਹੋਰ ਕੱਢ ਲੈਣਗੇ ਭੁਲੇਖਾ।
ਹੂੰ ਹੂੰ
ਉਹ ਭੁਲੇਖਾ ਹੈ ਜਾਂ ਨਹੀਂ ਹੈ, ਇਹਦੇ ਨਾਲ ਕੀ ਫਰਕ ਪੈਂਦਾ ਹੈ ਗੱਲ ਦਾ?
ਹੂੰ ਹੂੰ ਹਾਂਜੀ, ਕੋਈ ਫਰਕ ਨਹੀਂ।
ਜਿਹੜਾ ਭੁਲੇਖਾ ਕੱਢ ਦੋਗੇ ਉਹ ਹੋਰ ਖੜਾ ਕਰ ਲੈਣਗੇ ਤੇ ਹੋਰ ਪਾ ਲੈਣਗੇ।
ਹੂੰ ਹੂੰ
ਇਹਨਾਂ ਦੇ ਭੁਲੇਖੇ ਦਾ ਆਪਾਂ ਨੂੰ ਕੋਈ ਚਿੰਤਾ ਨਹੀਂ ਹੈ।
ਠੀਕ ਹੈ ਜੀ।
ਉਹ ਅੱਜ ਰਵੀ ਅੱਜ ਦੇ ਨੇ, ਅੱਜ ਦੇ ਪੰਜ ਸੌ ਸਾਲ ਨੂੰ ਆ ਦਿਨ ਕੱਢ ਕੇ ਦਿਖਾਓ, ਕਦੇ ਨਿਕਲਦਾ ਪਿੱਛੇ।
ਹੂੰ ਹੂੰ ਹਾਂਜੀ।
ਉਹ ਜਿਹੜਾ ਆਦਮੀ ਲਿਖ ਰਿਹਾ ਉਹ ਪਾਗਲ ਹੈ, ਇਹ ਅਕਲਮੰਦ ਨੇ
ਹੂੰ ਹੂੰ
ਜਿਹੜੇ ਉਹਦੇ ਲਿਖੇ ਦਾ ਅਰਥ ਵੀ ਨਹੀਂ ਕਰ ਸਕਦੇ।
ਪਰ ਇਹਦਾ ਬਿਕਰਮੀ ਦੇ ਨਾਲੇ ਕਰਦੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜਾ ਸੰਬਤ ਹੈਗਾ, ਇਹ ਮੁਸਲਮਾਨ ਜਿਹੜਾ ਇਹ ਲੂਨਰ ਕੈਲੰਡਰ ਹੈ, ਇਹ ਦੂ ਉਹ ਨਹੀਂ ਹੈਗਾ, ਸੋਲਰ ਨਹੀਂ ਹੈ।
ਅਰਥ ਨਾ ਨਾ ਕਰਦੇ ਤਾਂ ਉਹਦੇ ਨਾਲ ਨੇ ਇਹ ਅਰਥ ਉਲਟਾ ਪਲਟਾ ਕੇ।
ਨਹੀਂ ਆ ਜਿਹੜਾ ਮੇਰੇ ਕੋਲ ਟੀਕਾ ਪਿਆ ਉਹ ਬਿਕਰਮੀ ਲਿਖਦਾ।
ਪਰ ਉਹ ਜਿਹੜਾ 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 ਇਹ ਹੈ ਨਾ ਕੈਲੰਡਰ, ਇਹ ਬਿਲਕੁਲ ਐਗਜ਼ੈਕਟ ਹੈ, ਇਹਦੇ ਨਾਲ ਆਏ ਨਹੀਂ ਸਕਦਾ, ਮੇਲੇ ਨਹੀਂ ਖਾਂਦਾ।
ਹਾਂਜੀ। ਠੀਕ ਹੈ ਜੀ।
ਚੰਦਰਮੇ ਦਾ ਜਿਹੜਾ ਸਾਲ ਹੈ ਉਹਦਾ ਤਿੰਨ ਤਿੰਨ ਸਾਲ ਬਾਅਦ ਇੱਕ ਮਹੀਨੇ ਦਾ ਫਰਕ ਪੈ ਜਾਂਦਾ ਹੁੰਦਾ,
ਹਾਂਜੀ।
ਇੱਕ ਮਹੀਨੇ ਦਾ ਨਹੀਂ ਪੈਂਦਾ, ਖਬਰ ਇੱਕ ਅੱਧਾ ਦਿਨ ਫਾਲਤੂ ਪੈ ਜਾਂਦਾ ਹੋਵੇ, ਜ਼ਿਆਦਾ ਪੈ ਜਾਂਦਾ ਹੋਵੇ।
ਹਾਂ, ਤਾਂ ਹੀ ਉਹ ਜਿਹੜੇ ਇਹਨਾਂ ਦੇ ਰੋਜ਼ੇ ਆ ਉਹ ਸਾਰਾ ਸਾਲ ਅੱਗੇ ਪਿੱਛੇ ਹੀ ਚੱਲਦੇ ਰਹਿੰਦੇ ਆ, ਤੇਰਾਂ ਮਹੀਨੇ ਕਰਕੇ ਹੈ ਨਾ ਜੀ।
ਹਰ ਸਾਲ ਪੰਦਰਾਂ ਦਿਨ ਦਾ ਫਰਕ ਪਾਉਂਦੇ ਨੇ ਉਹ।
ਹਾਂ, ਤੇਰਾਂ, ਕਿਉਂਕਿ ਮਹੀਨੇ ਵੀ ਤੇਰਾਂ ਬਣਦੇ ਨੇ।
ਦੋ ਸਾਲ ਬਾਅਦ, ਦੋ ਸਾਲ ਰੋਜ਼ੇ ਇੱਕ ਥਾਂ ਨੇ
ਹੂੰ ਹੂੰ
ਨਾ, ਸ਼ਾਇਦ ਦੋ ਸਾਲ ਆਉਂਦੇ ਨੇ ਜਾਂ ਤਿੰਨ ਸਾਲ ਆਉਂਦੇ ਨੇ, ਫਿਰ ਉਹ ਪੰਦਰਾਂ ਦਿਨ ਦਾ ਫਰਕ ਪਾਈ ਜਾਂਦੇ ਨੇ, ਪੰਦਰਾਂ ਦਿਨ ਦਾ ਫਰਕ ਪਾਈ ਜਾਂਦੇ ਨੇ, ਪੰਦਰਾਂ ਦਿਨ ਦਾ ਫਰਕ ਪਾਈ ਜਾਂਦੇ ਨੇ।
ਹਾਂਜੀ ਹਾਂਜੀ। ਹੂੰ ਹੂੰ
ਫੇਰ ਵੀ ਉਹਨਾਂ ਦਾ ਗੜਬੜ ਹੋ ਜਾਂਦੀ ਹੈ, ਫੇਰ ਵੀ ਖਾਦਾ ਕੁਝ ਕਰਦੇ ਨੇ ਦੁਬਾਰਾ ਉਹ ਕਈ ਵਾਰ।
ਹਾਂਜੀ, ਫਿਰ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਏਕਮ ਕਿੱਦਣ ਹੈ, ਕਿੱਦਣ ਤੀ ਉਹ ਹੈਗੀ ਹੈ।
ਹਾਂ, ਉਹ ਆਪ ਕਹਿੰਦੇ ਨੇ ਵੀ ਸਾਡਾ ਸੂਤ ਨਹੀਂ ਹੁੰਦਾ ਸਾਹਿਬ।
ਹੂੰ ਹੂੰ ਠੀਕ ਹੈ ਜੀ।